Baba Deep Singh ji ਦਾ ਚੁਪਹਿਰਾ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਵਾ। ਦੂਰੋਂ ਦੂਰੋਂ ਸੰਗਤ ਆ ਕੇ ਬਾਬਾ ਜੀ ਦੇ ਦਰਸ਼ਨ ਕਰ ਰਹੀ ਆ। ਤੁਸੀਂ ਦੇਖ ਸਕਦੇ ਹੋ, ਸੇਵਾਦਾਰ ਵੀ ਵੱਡੀ ਗਿਣਤੀ ਦੇ ਵਿੱਚ ਸੇਵਾ ਕਰਨ ਪੁੱਜੇ ਨੇ। ਕੋਈ ਵਿਅਕਤੀ ਜਿਹੜਾ ਲੰਗਰ ਦੀ ਸੇਵਾ, ਕੋਈ ਜਲ ਦੀ ਸੇਵਾ, ਕੋਈ ਜਿਹੜੀਆਂ ਸੰਗਤਾਂ ਨੂੰ ਪੱਖੀ ਝੱਲ ਕੇ ਸੇਵਾ ਕਰਦਾ ਨਜ਼ਰ ਆ ਰਿਹਾ।
ਸੰਗਤਾਂ ਵੇਖੋ, ਮਹਾਰਾਜ ਜੀ ਨੇ chauphera sahib ਚੱਲਦਾ, ਸਾਰੀ ਸੰਗਤ ਵੇਖੋ ਤੁਹਾਡੇ ਸਾਹਮਣੇ, ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਚੱਲ ਕੇ ਆ ਰਹੀਆਂ। ਜੇ ਲੋਕਾਂ ਦਾ ਵਿਸ਼ਵਾਸ ਬਣਿਆ ਤਾਂ ਹੀ ਲੋਕੀ ਆ ਰਹੇ ਆ। ਵੇਖੋ ਜੇ ਲੋਕਾਂ ਦੀਆਂ ਵੇਖੋ ਕਿੰਨੀਆਂ ਲੱਖਾਂ ਹਜ਼ਾਰਾਂ ਦੀ ਕਰੋੜਾਂ ਦੀਆਂ ਮੰਨ ਲਓ ਕਿ ਸੰਗਤਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਬਾਬਾ ਜੀ ਦੇ ਘਰ ਆ ਕੇ, ਤੇ ਕਿੱਡਾ ਸੋਹਣਾ ਲੱਗ ਰਿਹਾ ਆਨੰਦ ਵੇਖੋ ਸੰਗਤਾਂ ਦਾ। ਜੇ ਆਪਾਂ ਆਪਣੇ ਪਿਓ ਕੋਲ ਆਪਾਂ ਸਵੇਰੇ ਚੀਜ਼ ਮੰਗਦੇ ਹਾਂ ਤੇ ਆਪਾਂ ਨੂੰ ਸ਼ਾਮ ਨੂੰ ਜਿੱਦਾਂ ਮਰਜ਼ੀ ਕਰਕੇ ਕਿਸੇ ਵੀ ਹਾਲਤ ਆਪਣੇ ਕੋਲ ਹੁੰਦੀ ਆ। ਇਹ ਕੀ ਆ, ਵਿਸ਼ਵਾਸ ਆ ਕਿ ਸਾਡਾ ਆਪਣੇ ਪਿਓ ਨਾਲ ਵਿਸ਼ਵਾਸ ਆ ਕਿ ਸਾਨੂੰ ਆਹ ਚੀਜ਼ ਆਪਾਂ ਦਰ ਤੇ ਆਏ, ਸਾਨੂੰ ਮਿਲ ਜਾਣੀ ਆ।
ਕਿਸ ਤਰੀਕੇ ਨਾਲ ਜਿਹੜੇ ਸੇਵਾਦਾਰ ਨੇ ਵੱਡੀ ਸੇਵਾ ਖੱਟਦੇ ਨਜ਼ਰ ਆ ਰਹੇ ਨੇ, ਪੱਖੀਆਂ ਝੱਲ ਕੇ ਸੰਗਤਾਂ ਨੂੰ ਕਿਸ ਤਰੀਕੇ ਨਾਲ ਇੱਥੇ ਠੰਡੀ ਹਵਾ ਜਿਹੜੀ ਦਿੱਤੀ ਜਾ ਰਹੀ ਹੈ।
ਜੋ ਤੁਹਾਨੂੰ ਦੱਸਿਆ ਵੀ ਜੋ ਆਸ ਰੱਖ ਕੇ ਮਨ ਚ ਆਉਂਦੇ ਉਹਨਾਂ ਨੂੰ ਪੂਰੀ ਹੁੰਦੀ ਆ, ਤਾਂ ਹੀ ਉਹ ਹੋਰ ਦਸਾਂ ਬੰਦਿਆਂ ਨੂੰ ਦੱਸਦੇ ਤੇ ਉਹ ਸੰਗਤ ਆ ਕੇ ਜੁੜਦੀ ਨਾਲ ਵੱਧਦੀ। ਬਿਲਕੁਲ ਦਿਨੋਂ ਦਿਨ ਵਧਣ ਡਈ ਜੀ, ਸਾਡੇ ਤੇ ਜੋੜੇ ਘਰ ਘੱਟ ਪੈ ਜਾਂਦੇ ਆ। ਬਾਹਰ ਲੋਕਾਂ ਨੇ ਹੁਣ ਪਾਰਕ ਖੋਲ੍ਹਣੇ ਸ਼ੁਰੂ ਕੀਤੇ ਆ।
ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛੇੜੇ ਖੇਤ। ਐਸੇ ਮਹਾਬਲੀ ਯੋਧੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਸੰਗਤਾਂ ਬੜੀਆਂ ਦੂਰੋਂ ਹੁੰਮ ਹੁਮਾ ਕੇ ਪਹੁੰਚਦੀਆਂ ਹਨ। ਆਪਣੀਆਂ ਭਾਵਨਾ ਨੂੰ ਲੈ ਕੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਨ, ਉਹਨਾਂ ਦੀ ਭਾਵਨਾ ਵੀ ਪੂਰੀਆਂ ਹੁੰਦੀਆਂ ਹਨ। ਤਕਰੀਬਨ ਦੋ ਸਾਲ ਤੋਂ ਸੰਗਤਾਂ ਬੜੇ ਦੂ- ਜੋਸ਼ ਨਾਲ ਆ ਰਹੀਆਂ ਹਨ ਤੇ ਬੜੀਆਂ ਮਨ ਦੀਆਂ ਭਾਵਨਾ ਨੂੰ ਪੂਰਾ ਕਰਕੇ ਜਾ ਰਹੀਆਂ ਹਨ। ਕਈ ਪ੍ਰੇਮੀ ਇਹੋ ਜਿਹੀਆਂ ਬੇਨਤੀਆਂ ਦੱਸ ਜਾਂਦੇ ਹਨ ਜਿਨ੍ਹਾਂ ਦਾ ਸੁਣ ਕੇ ਬੜਾ ਮਨ ਖੁਸ਼ ਹੁੰਦਾ ਹੈ ਵੀ ਉਹਨਾਂ ਤੇ ਸਤਿਗੁਰਾਂ ਦੀ ਇੰਨੀ ਕਿਰਪਾ ਹੈ।
ਹੈਡਲਾਈਨਸ ਦੇਖਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਅੱਜ ਮੌਜੂਦ ਹਾਂ ਅ, ਅੰਮ੍ਰਿਤਸਰ ਸਾਹਿਬ ਵਿਖੇ, ਜਿੱਥੇ ਕਿ ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਵਾ। ਦੂਰੋਂ ਦੂਰੋਂ ਸੰਗਤ ਆ ਕੇ ਬਾਬਾ ਜੀ ਦੇ ਦਰਸ਼ਨ ਕਰ ਰਹੀ ਆ। ਤੁਸੀਂ ਦੇਖ ਸਕਦੇ ਹੋ। ਸੋ ਜ਼ਰੂਰ ਸੇਵਾਦਾਰ ਵੀ ਵੱਡੀ ਗਿਣਤੀ ਦੇ ਵਿੱਚ ਸੇਵਾ ਕਰਨ ਪੁੱਜੇ ਨੇ। ਕੋਈ ਵਿਅਕਤੀ ਜਿਹੜਾ ਲੰਗਰ ਦੀ ਸੇਵਾ, ਕੋਈ ਜਲ ਦੀ ਸੇਵਾ, ਕੋਈ ਜਿਹੜੀਆਂ ਸੰਗਤਾਂ ਨੂੰ ਪੱਖੀ ਝੱਲ ਕੇ ਸੇਵਾ ਕਰਦਾ ਨਜ਼ਰ ਆ ਰਿਹਾ। ਸੋ ਜ਼ਰੂਰ ਇਸ ਵਕਤ ਸਾਡੇ ਨਾਲ ਬਾਬਾ ਜੀ ਵੀ ਮੌਜੂਦ ਨੇ। ਸੋ ਬਾਬਾ ਜੀ, ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਸੰਗਤਾਂ ਇੰਨੀ ਵੱਡੀ ਗਿਣਤੀ ਦੇ ਵਿੱਚ ਆ ਕੇ ਬਾਬਾ ਜੀ ਦਾ ਨਾਮ ਜਪ ਕਰਦੀਆਂ ਨੇ?
ਪਹਿਲਾਂ ਹੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਵੇਖੋ, ਮਹਾਰਾਜ ਜੀ ਨੇ chauphera sahib ਚੱਲਦਾ, ਸਾਰੀ ਸੰਗਤ ਵੇਖੋ ਤੁਹਾਡੇ ਸਾਹਮਣੇ, ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਚੱਲ ਕੇ ਆ ਰਹੀਆਂ। ਜੇ ਲੋਕਾਂ ਦਾ ਵਿਸ਼ਵਾਸ ਬਣਿਆ ਤਾਂ ਹੀ ਲੋਕੀ ਆ ਰਹੇ ਆ। ਵੇਖੋ ਜੇ ਲੋਕਾਂ ਦੀਆਂ ਵੇਖੋ ਕਿੰਨੀਆਂ ਲੱਖਾਂ ਹਜ਼ਾਰਾਂ ਦੀ ਕਰੋੜਾਂ ਦੀਆਂ ਮੰਨ ਲਓ ਕਿ ਸੰਗਤਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਬਾਬਾ ਜੀ ਦੇ ਘਰ ਆ ਕੇ, ਤੇ ਕਿੱਡਾ ਸੋਹਣਾ ਲੱਗ ਰਿਹਾ ਆਨੰਦ ਵੇਖੋ ਸੰਗਤਾਂ ਦਾ।
ਪਰ ਗਰਮੀ ਇੰਨੀ ਹੁੰਦੀ ਆ ਹਨਾ, ਫਿਰ ਵੀ ਸੰਗਤਾਂ ਇੰਨੀ ਦੇਰ ਬੈਠੀਆਂ ਰਹਿੰਦੀਆਂ ਵਾ। ਇਹ ਕਿਹੜੀ ਮਤਲਬ ਇੰਨੀ ਜ਼ਿਆਦਾ ਸ਼ਰਧਾ ਸੰਗਤ ਦੇ ਵਿੱਚ ਜਿਹੜੀ ਵੱਧਦੀ ਜਾ ਰਹੀ ਹੈ, ਕਿੰਨੀ ਕੁ ਖੁਸ਼ੀ ਹੁੰਦੀ ਹੈ ਇਹ ਚੀਜ਼ ਦੇਖ ਕੇ?
ਮੈਂ ਕਹਿੰਦਾ ਬਾਬਾ ਜੀ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ। ਵੇਖੋ ਹੁਣ ਬਾਬਾ ਦੀਪ ਸਿੰਘ ਦੇ ਘਰ ਦੇ ਉੱਤੇ ਕਿੰਨੀ ਸੰਗਤ ਆ, ਲੱਖਾਂ ਹਜ਼ਾਰਾਂ ਹਿਸਾਬ ਨਾਲ ਕਿ ਮਹਾਰਾਜ ਘਰ ਸੀਸ ਝੁਕਦਾ ਝੁਕਦਾ ਹਰ ਕਿਸੇ ਦਾ ਝੁਕਦਾ।
ਹਾਂਜੀ।
ਮਨ ਮੁਰਾਦੀਆਂ ਕਹਿੰਦੇ ਦਾਤਾਂ ਇੱਥੋਂ ਮਿਲਦੀਆਂ ਨੇ, ਜਿਹੜਾ ਆਉਂਦਾ ਜਿਹੜੀ ਚੀਜ਼ ਮੰਗਦਾ ਕਹਿੰਦੇ ਘਰ ਜਾ ਕੇ ਪੂਰੀ ਹੋ ਜਾਂਦੀ ਹੈ। ਇਸ ਗੱਲ ਦੇ ਵਿੱਚ ਕਿੰਨਾ ਕੁ ਵਿਸ਼ਵਾਸ ਹੈ?
ਬਾਬਾ ਜੀ, ਮੈਂ ਕਹਿੰਦਾ ਦੁਨੀਆ ਦਾ ਵਿਸ਼ਵਾਸ ਬਣਿਆ। ਤੁਸੀਂ ਵੇਖੋ, ਐਗਜ਼ਾਮਪਲ ਆ, ਜੇ ਆਪਾਂ ਆਪਣੇ ਪਿਓ ਕੋਲ ਆਪਾਂ ਸਵੇਰੇ ਚੀਜ਼ ਮੰਗਦੇ ਆ ਤੇ ਆਪਾਂ ਨੂੰ ਸ਼ਾਮ ਨੂੰ ਜਿੱਦਾਂ ਮਰਜ਼ੀ ਕਰਕੇ ਕਿਸੇ ਵੀ ਹਾਲਤ ਆਪਣੇ ਕੋਲ ਹੁੰਦੀ ਆ। ਇਹ ਕੀ ਆ, ਵਿਸ਼ਵਾਸ ਆ ਕਿ ਸਾਡਾ ਆਪਣੇ ਪਿਓ ਨਾਲ ਵਿਸ਼ਵਾਸ ਆ ਕਿ ਸਾਨੂੰ ਆਹ ਚੀਜ਼ ਆਪਾਂ ਦਰ ਤੇ ਆਏ, ਸਾਨੂੰ ਮਿਲ ਜਾਣੀ ਆ।
ਸੋ ਜ਼ਰੂਰ ਕਹਿੰਦੇ ਇੱਥੇ ਜਿਹੜੀਆਂ ਮਨ ਮੁਰਾਦੀਆਂ ਦਾਤਾਂ ਮਿਲਦੀਆਂ ਨੇ। ਸੋ ਜ਼ਰੂਰ ਹੋਰ ਵੀ ਵੱਡੀ ਗਿਣਤੀ ਵਿੱਚ ਸੰਗਤ ਇੱਥੇ ਮੌਜੂਦ ਆ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਸੇਵਾਦਾਰ ਨੇ ਵੱਡੀ ਸੇਵਾ ਖੱਟਦੇ ਨਜ਼ਰ ਆ ਰਹੇ ਨੇ। ਪੱਖੀਆਂ ਝੱਲ ਕੇ ਸੰਗਤਾਂ ਨੂੰ ਕਿਸ ਤਰੀਕੇ ਨਾਲ ਇੱਥੇ ਠੰਡੀ ਹਵਾ ਜਿਹੜੀ ਦਿੱਤੀ ਜਾ ਰਹੀ ਹੈ। ਲੇਕਿਨ ਜ਼ਰੂਰ ਬਿਲਕੁਲ ਗਰਮੀ ਜਿਹੜੀ ਸੰਗਤ ਮਹਿਸੂਸ ਨਹੀਂ ਕਰ ਰਹੀ ਫਿਰ ਵੀ, ਕਿਉਂਕਿ ਸ਼ਰਧਾ ਬਹੁਤ ਹੈ ਤੇ ਸਰਬੱਤ ਦੇ ਭਲੇ ਦੀ ਅਰਦਾਸ ਸਾਰੀ ਸੰਗਤ ਬੈਠ ਕੇ ਕਰਦੀ ਹੈ। ਕਿਹੜੇ ਕਿਹੜੇ ਇੱਥੇ ਜਿਹੜੇ ਜਾਪ ਕੀਤੇ ਜਾਂਦੇ ਬਾਬਾ ਜੀ ਦੇ?
ਇਹ ਬਾਬਾ ਜੀ ਦੇ ਜਪਜੀ ਸਾਹਿਬ, ਜਾਪ ਸਾਹਿਬ ਤੇ ਸੁਖਮਨੀ ਸਾਹਿਬ।
ਅੱਛਾ ਜੀ।
ਹਾਂਜੀ, ਅਰਦਾਸ ਬੇਨਤੀ। ਕਹਿ ਬਹੁਤ ਵਧੀਆ।
ਬਹੁਤ ਵਧੀਆ।
ਵਧੀਆ ਲੱਗਦਾ। ਕਿੰਨੀ ਦੇਰ ਤੋਂ ਆ ਰਹੇ ਹੋ?
ਕਹਿ ਹੋ ਗਏ ਤਿੰਨ ਤਿੰਨ।
ਤੇ ਤਿੰਨ।
ਤਿੰਨ ਤਿੰਨ ਸਾਲ ਹੋ ਗਏ, ਤਿੰਨ ਸਾਲ ਹੋ ਗਏ ਆ। ਫਿਰ ਬਾਬਾ ਜੀ ਦੇ ਦਰ ਤੋਂ ਮਿਲਦਾ ਸਭ ਕੁਝ?
ਕਹਿ ਵੀਰ ਲੈਣ ਆਏ।
ਵੀਹ ਦੇ ਲੈਣਾ।
ਗਰਮੀ ਨਹੀਂ ਲੱਗਦੀ? ਸੋ ਇਸ ਵਕਤ ਮੌਜੂਦ ਆ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸ਼ਹੀਦਾਂ ਸਾਹਿਬ ਦੇ ਜੋੜਾ ਘਰ ਵਿੱਚ, ਜਿੱਥੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਸੇਵਾ ਕਰਨ ਲਈ ਪੁੱਜੀਆਂ ਹੋਈਆਂ ਨੇ, ਸੇਵਾਦਾਰ ਮੌਜੂਦ ਨੇ। ਬਾਬਾ ਜੀ, ਕਿਸ ਤਰੀਕੇ ਦਾ ਮਹਿਸੂਸ ਹੁੰਦਾ ਜਦੋਂ ਵੱਡੀ ਗਿਣਤੀ ਵਿੱਚ ਸੰਗਤਾਂ ਆ ਕੇ ਇੱਥੇ ਬਾਬਾ ਜੀ ਦੇ ਦਰ ਤੇ ਹਾਜ਼ਰੀ ਭਰਦੀਆਂ ਨੇ?
ਨਹੀਂ ਜੀ, ਬੜੀ ਖੁਸ਼ੀ ਦਾ ਮੌਕਾ ਹੁੰਦਾ, ਬੜਾ ਵਧੀਆ ਚੀਜ਼ ਆ। ਹਰ ਇੱਕ ਦੀ ਸੰਗਤ ਦੀ ਆਈ ਗਈ ਦੀ ਆਸ ਮੁਰਾਦ ਪੂਰੀ ਹੁੰਦੀ ਆ। ਸਰਧਾ ਨਾਲ ਆਉਂਦੇ ਸਾਰੇ, ਸਰਧਾ ਨਾਲ ਸੇਵਾ ਕਰਦੇ ਆ, ਲੰਗਰ ਟੁੱਟ ਵਰਦੇ, ਸਾਰੇ ਸੇਵਾ ਕਰਦੇ ਜੀ। ਬੜੀ ਕਿਰਪਾ, ਹਰ ਇੱਕ ਦੀ ਆਸ ਮੁਰਾਦ ਪੂਰੀ ਹੁੰਦੀ ਮਹਾਰਾਜ। ਜਿਹੜੀ ਕੋਈ ਆਸ ਜਿਹੜੀ ਕੋਈ ਆਪਣੇ ਮਨ 'ਚ ਰੱਖ ਕੇ ਆਉਂਦਾ, ਉਹ ਸਾਰੀਆਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ। ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਮਹਾਰਾਜ ਦੇ ਘਰ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਵੀ ਇੱਥੇ ਸੇਵਾ ਕਰਦਿਆਂ ਨੂੰ?
ਉਸ ਤਰ੍ਹਾਂ ਤੇ ਜੀ ਹੋ ਚੱਲੇ ਵੀਹ ਪੱਚੀ ਸਾਲ ਹੀ।
ਅੱਛਾ ਜੀ।
ਹਾਂਜੀ, ਤੇ ਇਹ ਬੜੀ ਕਿਰਪਾ ਜੀ, ਬੜੀ ਛੋਟੇ ਲੈਵਲ ਤੋਂ ਬੜੀ ਦੂਰ ਤੱਕ ਖੜਿਆ ਮਹਾਰਾਜ ਨੇ ਤੇ ਬੜੀ ਕਿਰਪਾ।
ਸੋ ਬਿਲਕੁਲ ਜਿਵੇਂ ਅਲੱਗ-ਅਲੱਗ ਸੰਗਤਾਂ ਦੇ ਅਲੱਗ-ਅਲੱਗ ਵਿਚਾਰ ਨੇ chauphera sahib ਨੂੰ ਲੈ ਕੇ, ਜਿਹੜੇ ਇੱਥੋਂ ਦੇ ਸੇਵਾਦਾਰ ਨੇ ਜਾਂ ਲੋਕ ਨੇ ਉਹ ਕੀ ਸੋਚਦੇ ਨੇ, ਕਿਉਂਕਿ ਜਦੋਂ ਇੱਥੇ ਰਲ ਮਿਲ ਕੇ ਬਾਣੀ ਦਾ ਜਾਪ ਕੀਤਾ ਜਾਂਦਾ ਵਾ, ਬੜੇ ਲੋਕ ਹੋਰ ਵੀ ਕਹਿੰਦੇ ਕਿ ਜਿਨ੍ਹਾਂ ਨੇ ਮਤਲਬ ਨਸ਼ੇ ਕਰਦੇ ਹੁਣ ਨਸ਼ੇ ਵੀ ਛੁੱਟ ਜਾਂਦੇ ਉਹਨਾਂ ਦੇ ਇੱਥੇ ਆ ਕੇ।
ਹਾਂ, ਬਿਲਕੁਲ ਸਹੀ ਗੱਲ ਹੈ ਜੀ। ਮਨ ਦੀ ਸ਼ਰਧਾ ਭਾਵਨਾ ਹਰ ਇੱਕ ਦੀ ਹੈ ਜੀ। ਜੋ ਤੁਹਾਨੂੰ ਦੱਸਿਆ ਵੀ ਜੋ ਆਸ ਰੱਖ ਕੇ ਮਨ 'ਚ ਆਉਂਦੇ ਉਹਨਾਂ ਨੂੰ ਪੂਰੀ ਹੁੰਦੀ ਆ, ਤਾਂ ਹੀ ਉਹ ਹੋਰ ਦਸਾਂ ਬੰਦਿਆਂ ਨੂੰ ਦੱਸਦੇ ਤੇ ਉਹ ਸੰਗਤ ਆ ਕੇ ਜੁੜਦੀ ਨਾਲ ਵੱਧਦੀ, ਜੋ ਦਿਨੋਂ ਦਿਨ ਵੱਧਦੀ ਜਾਂਦੀ।
ਕਿਉਂਕਿ ਗਰਮ ਗਰਮੀ ਇੰਨੀ ਹੈ, ਵੱਡੀ ਗਿਣਤੀ ਦੇ ਵਿੱਚ ਸੰਗਤ ਵੱਧਦੀ ਜਾ ਰਹੀ ਹੈ, ਹਰ ਹਰ ਦਿਨ ਸੰਗਤ ਜਿਹੜੀ ਵੱਡੀ ਗਿਣਤੀ ਦੇ ਵਿੱਚ ਆ ਰਹੀ ਹੈ ਇੱਥੇ।
ਬਿਲਕੁਲ ਦਿਨੋਂ ਦਿਨ ਵਧਣ ਡਈ ਜੀ। ਸਾਡੇ ਤੇ ਜੋੜੇ ਘਰ ਘੱਟ ਪੈ ਜਾਂਦੇ ਆ। ਬਾਹਰ ਲੋਕਾਂ ਨੇ ਹੁਣ ਪਾਰਕ ਖੋਲ੍ਹਣੇ ਸ਼ੁਰੂ ਕੀਤੇ ਆ, ਬਾਹਰ ਜਗ੍ਹਾ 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 ਤੇ ਲੱਗੇ ਆ, ਫਿਰ ਵੀ ਘੱਟ ਆ, ਫਿਰ ਵੀ ਸੰਗਤ ਬਾਹਰ ਜੋੜੇ ਰੱਖ ਕੇ ਜਾਂਦੀ ਸਾਰੇ।
ਸੋ ਜ਼ਰੂਰ ਬਾਬਾ ਜੀ, ਤੁਸੀਂ ਵੀ ਆਪਣੇ ਵਿਚਾਰ ਪ੍ਰਗਟ ਕਰ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਅਮਰ ਸ਼ਹੀਦ ਤੇ ਜਿੰਨੀਆਂ ਵੀ ਸੰਗਤਾਂ ਨਤਮਸਤਕ ਹੋਣ ਆਈਆਂ ਨੇ, ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਵੀ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਜੋੜੇ ਘਰ ਖੁੱਲ੍ਹੇ ਨੇ, ਤੁਸੀਂ ਇੱਥੇ ਆਓ, ਸੰਗਤਾਂ ਸਾਨੂੰ ਵੀ ਸਹਿਯੋਗ ਦੇਣ, ਰਮਾਨ ਨਾਲ ਜੋੜੇ ਜਮ੍ਹਾਂ ਕਰਾਉਣ ਲੈਣ। ਗਰਮੀ ਦਾ ਮੌਸਮ ਆ, ਬਾਕੀ ਚਲੋ ਗੁਰੂ ਮਹਾਰਾਜ ਜੀ ਜਾਣਦੇ ਨੇ, ਸਭ ਦੀ ਆਸ ਮੁਰਾਦ ਪੂਰੀ ਕਰਨ। ਜੋ ਵੀ ਆਪਣੇ ਮਨ 'ਚ ਕੋਈ ਸੁੱਖ ਮੁਰਾਦ ਲੈ ਕੇ ਆਇਆ ਵਾ, ਵਾਹਿਗੁਰੂ ਉਹਨਾਂ ਦੀ ਕਿਰਪਾ ਕਰਨ, ਸਭ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਦਰ ਤੇ।
ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛੇੜੇ ਖੇਤ। ਐਸੇ ਮਹਾਬਲੀ ਯੋਧੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਸੰਗਤਾਂ ਬੜੀਆਂ ਦੂਰੋਂ ਹੁੰਮ ਹੁਮਾ ਕੇ ਪਹੁੰਚਦੀਆਂ ਹਨ। ਆਪਣੀਆਂ ਭਾਵਨਾ ਨੂੰ ਲੈ ਕੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਨ, ਉਹਨਾਂ ਦੀ ਭਾਵਨਾ ਵੀ ਪੂਰੀਆਂ ਹੁੰਦੀਆਂ ਹਨ। ਇਹ ਗਰੀਬ ਬੱਚੇ ਜੋੜੇ ਘਰ ਦੇ ਪ੍ਰੇਮੀ ਤਕਰੀਬਨ ਕੋਈ ਤੀਹ ਪੈਂਤੀ ਸਾਲ ਤੋਂ ਇੱਥੇ ਸੇਵਾ ਨਿਭਾ ਰਹੇ ਹਨ। ਜੋ ਇਹ ਬ੍ਰਹਿਮੰਡ ਰਚਿਆ ਹੈ, ਤਕਰੀਬਨ ਦੋ ਸਾਲ ਤੋਂ ਸੰਗਤਾਂ ਬੜੇ ਦੂ- ਜੋਸ਼ ਨਾਲ ਆ ਰਹੀਆਂ ਹਨ ਤੇ ਬੜੀਆਂ ਮਨ ਦੀਆਂ ਭਾਵਨਾਵਾਂ ਨੂੰ ਪੂਰਾ ਕਰਕੇ ਜਾ ਰਹੀਆਂ ਹਨ। ਕਈ ਪ੍ਰੇਮੀ ਇਹੋ ਜਿਹੀਆਂ ਬੇਨਤੀਆਂ ਦੱਸ ਜਾਂਦੇ ਹਨ ਜਿਨ੍ਹਾਂ ਦਾ ਸੁਣ ਕੇ ਬੜਾ ਮਨ ਖੁਸ਼ ਹੁੰਦਾ ਹੈ ਵੀ ਉਹਨਾਂ ਤੇ ਸਤਿਗੁਰਾਂ ਦੀ ਇੰਨੀ ਕਿਰਪਾ ਹੈ। ਹਰ ਜੀਵ ਆਪਣੀ ਭਾਵਨਾ ਨੂੰ ਲੈ ਕੇ ਆਉਂਦੇ ਹਨ। ਅਸੀਂ ਅਰਦਾਸ ਬੇਨਤੀ ਇਹੋ ਸਾਡੀ ਸੰਗਤਾਂ ਦੀ, ਸਾਰੀਆਂ ਸੰਗਤਾਂ ਦੀ ਅਰਦਾਸ ਬੇਨਤੀ ਹੈ ਵੀ ਜੋ ਮਨ ਦੀ ਭਾਵਨਾ ਨੂੰ ਲੈ ਕੇ ਆਏ ਹਨ, ਸਤਿਗੁਰੂ ਬਾਬਾ ਦੀਪ ਸਿੰਘ ਜੀ ਉਹਨਾਂ ਦੀ ਭਾਵਨਾ ਨੂੰ ਪੂਰਾ ਕਰਨ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣ। ਇਸੇ ਤਰ੍ਹਾਂ ਹੀ ਇਹ ਬਾਣੀ ਦੇ ਪ੍ਰਵਾਹ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਜੋੜਾ ਘਰ ਦੇ ਸੇਵਾਦਾਰ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ, ਜਾਣਿਆ ਬਾਬਾ ਦੀਪ ਸਿੰਘ ਜੀ ਦੇ ਬਾਰੇ ਵੀ ਉਹਨਾਂ ਨੇ ਦੱਸਿਆ। ਸੋ ਜ਼ਰੂਰ ਸੰਗਤ ਨੂੰ ਇੱਥੇ ਬੇਨਤੀ ਵੀ ਕੀਤੀ ਗਈ ਆ ਵੱਡੀ ਗਿਣਤੀ ਦੇ ਵਿੱਚ ਆ ਕੇ ਇਸ ਤਰ੍ਹਾਂ ਹੀ ਬਾਬਾ ਜੀ ਦੇ ਦਰ ਤੇ ਹਾਜ਼ਰੀ ਭਰੀ ਜਾਵੇ ਤੇ ਆਪਣੀਆਂ ਝੋਲੀਆਂ ਭਰ ਕੇ ਇੱਥੋਂ ਜ਼ਰੂਰ ਲੈ ਕੇ ਜਾਓ। ਤਦ ਤੱਕ ਲਈ ਜੁੜੇ ਰਹੋ ਸਿਟੀ ਹੈਡਲਾਈਨਸ ਨਾਲ। ਮੈਂ ਦਾਨਿਸ਼, ਕੈਮਰਾਮੈਨ ਗੁਰਜੋਤ ਦੇ ਨਾਲ।